ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ Tehsildar ਯੂਨੀਅਨ ਵੱਲੋਂ ਉੱਨੀ, ਵੀਹ, ਇੱਕੀ ਨੂੰ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਸੀ, ਜਿਹਦੇ ਚੱਲਦੇ ਪੰਜਾਬ ਸਰਕਾਰ ਵੱਲੋਂ ਫਿਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ Brahm Shanker Jimpa, ਜੋ ਕਿ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਯੂਨੀਅਨ ਦੇ ਨਾਲ ਮੁਲਾਕਾਤ ਕੀਤੀ ਤੇ ਕੁਝ ਕੁ ਮੰਗਾਂ ਨੂੰ ਲੈ ਕੇ ਸਹਿਮਤੀ ਬਣ ਗਈ ਹੈ ਤੇ ਯੂਨੀਅਨ ਵੱਲੋਂ ਵੀ ਆਪਣਾ ਹੜਤਾਲ ਦਾ ਫੈਸਲਾ ਉਹ ਵਾਪਸ ਲਿਆ ਜਾਂਦਾ ਹੈ।
ਇਹਨਾਂ ਦਾ ਪੰਜਾਬ ਰੈਵਨਿਊ ਆਫੀਸਰ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਨਾਂ ਨਾਲ ਮੀਟਿੰਗ ਜਿਹੜੀ ਆ ਆਲਰੇਡੀ ਸਾਡੀ ਅੱਜ ਤੋਂ ਤਕਰੀਬਨ ਪਿਛਲੀ ਸੋਲਾਂ ਸਤਾਰਾਂ ਤਰੀਕ ਨੂੰ ਹੋਈ ਸੀ। ਉਹਦੇ ਵਿੱਚ ਸਾਡੇ ਬਹੁਤ ਸਾਰੇ ਮੁੱਦਿਆਂ ਦੇ ਬੜਾ ਅੱਛਾ ਡਿਸਕਸ਼ਨ ਹੋਇਆ ਸੀ ਔਰ ਹੈਲਦੀ ਵੇ ਨਾਲ ਹੋਇਆ ਸੀ ਔਰ ਉਹ ਤੇ ਬਹੁਤ ਸਾਰੇ ਫੈਸਲੇ ਆਲਰੇਡੀ ਲੈ ਚੁੱਕੇ ਸੀ, ਲੇਕਿਨ ਆਫਿਸ ਦੇ ਵਿੱਚੋਂ ਉਹ ਜਿਹੜੀਆਂ ਚਿੱਠੀਆਂ ਜਾਰੀ ਹੋਣ ਦੇ ਵਿੱਚ ਥੋੜੀ ਦੇਰੀ ਹੋਈ ਹੈ। ਲੇਕਿਨ ਉਹਨਾਂ ਨੂੰ ਐਫ ਸੀ ਆਰ ਸਾਹਿਬ ਬੈਠੇ ਆ, ਕੈਪਟਨ ਸਾਹਿਬ ਔਰ ਐਸੋਸੀਏਸ਼ਨ ਦੇ ਪ੍ਰਧਾਨ ਜੀ, ਸੈਕਟਰੀ ਸਾਹਿਬ ਔਰ ਇਹਨਾਂ ਦੀ ਸਾਰੀ ਬਾਡੀ ਬੈਠੀ ਹੈ ਔਰ ਡੈਫੀਨੇਟਲੀ ਹੈ ਕਿ ਇਹਨੂੰ ਕੱਲ੍ਹ ਦੇ ਕੱਲ੍ਹ ਤੁਰੰਤ ਜਿਹੜੇ ਆਰਡਰ ਹੈ ਉਹ ਹੋ ਜਾਣੇ ਆ ਔਰ ਕੋਈ ਵੀ ਇਦਾਂ ਦਾ ਇਸ਼ੂ ਸਾਡਾ ਪੈਂਡਿੰਗ ਨਹੀਂ ਹੈਗਾ। ਜਿਹੜਾ ਹੈਗਾ ਉੱਤੇ ਵੀ ਐਫ ਸੀ ਆਰ ਸਾਹਿਬ ਵਿਚਾਰ ਕਰ ਰਹੇ ਆ ਔਰ ਬੜੀ ਹੈਲਦੀ ਡਿਸਕਸ਼ਨ ਹੋਈ ਹੈ। ਔਰ ਜਿਹੜੀ ਸਟ੍ਰਾਈਕ ਦੀ ਕਾਲ ਸੀਗੀ, ਮੇਰੇ ਲਿਹਾਜ਼ ਨਾਲ ਇਹਨਾਂ ਦੇ ਪਹਿਲਾਂ ਕਰ ਲਈ, ਸਾਡੀ ਕੱਲ ਵੀ ਗੱਲ ਹੋਈ ਸੀ ਉਹਨਾਂ ਨਾਲ, ਐਫ ਸੀ ਆਰ ਸਾਹਿਬ ਨੇ ਇਹਨਾਂ ਨਾਲ ਕੱਲ ਵੀ ਗੱਲ ਕੀਤੀ ਸੀ ਔਰ ਅਸੀਂ ਕਿਹਾ ਸੀ, ਇਹਨਾਂ ਨੇ ਵਰਬਲੀ ਮੰਨਿਆ ਸੀ ਵੀ ਅਸੀਂ ਇਹਨੂੰ ਵਿਡਰਾਅ ਕਰਾਂਗੇ, ਲੇਕਿਨ ਸਾਡੀਆਂ ਕੋਈ ਡਿਮਾਂਡਸ, ਉਹ ਉਸ ਨਾਲ ਜਿਹੜਾ ਕਮਿਊਨੀਕੇਸ਼ਨ ਗੈਪ ਸੀ ਉਹ ਕਲੀਅਰ ਹੋ ਗਿਆ। ਔਰ ਅੱਜ ਜਿਹੜਾ ਹੈ ਹੁਣ ਇਹ ਜਿਹੜੀ ਸਟ੍ਰਾਈਕ ਹੈ ਕੱਲ ਨਹੀਂ ਹੋਣੀ ਹੈ ਔਰ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਹੈ, ਇਹ ਸਾਡਾ ਰੈਵਨਿਊ ਜਿਹੜਾ ਹੈ ਉਹ ਇੱਕ ਐਸਾ ਮਹਿਕਮਾ ਹੈ ਜਿਹਦਾ ਸਰਕਾਰ ਦਾ ਸਰਕਾਰ ਨੂੰ ਫੰਡਸ ਵੀ ਆਉਂਦੇ, ਲੋਕਾਂ ਦੇ ਮੈਕਸਿਮਮ ਮਸਲੇ ਉਹਨਾਂ ਨਾਲ ਜੁੜੇ ਹੁੰਦੇ ਔਰ ਉਹਦੇ ਵਿੱਚ ਅਸੀਂ ਇਹ ਵੀ ਦੇਖਿਆ ਵੀ ਇਹਨਾਂ ਦੇ ਜਿਹੜੇ ਸੇਫਟੀ ਪੁਆਇੰਟ ਹੈ, ਜਿਹੜੇ ਅਫਸਰ ਦੇ ਗੱਲਾਂ ਸਾਡੇ ਧਿਆਨ 'ਚ ਲੈ ਕੇ ਆਉਂਦੀਆਂ, ਅਸੀਂ ਉਹਨਾਂ ਨੂੰ ਵੀ ਤੁਰੰਤ ਪੂਰਾ ਕਰੂੰਗਾ, ਇਹਨਾਂ ਦੀ ਵੀ ਪਰਮਿਸ਼ਨ ਲੈ ਲਾਂਗੇ।
ਅਹ ਸਾਡੀ ਅੱਜ ਬੜੀ ਅਹ, ਮਾਨਯੋਗ ਸਾਡੇ ਰੈਵਨਿਊ ਮਿਨਿਸਟਰ ਸਾਹਿਬ, ਸਾਡੇ ਅਹ, ਆਪਣੇ ਐਫ ਸੀ ਐਫ ਸੀ ਆਰ ਸਾਹਿਬ, ਸਾਡੇ ਕੈਪਟਨ ਸਾਹਿਬ, ਉਹਨਾਂ ਨਾਲ ਸਾਡੀ ਸਾਡੇ ਨੁਮਾਇੰਦੇ ਆ, ਸੈਕਟਰੀ ਸਾਹਿਬ ਆ, ਸਾਡੇ ਹੋਰ ਜਿਹੜੇ ਨੁਮਾਇੰਦੇ ਸਾਡੇ ਆਏ ਹੈਗੇ ਐਸੋਸੀਏਸ਼ਨ ਦੇ। ਅੱਜ ਬੜੀ ਹੈਲਦੀ ਡਿਸਕਸ਼ਨ ਨਾਲ ਸਾਡਾ ਇਹ ਮਸਲਾ ਅਹ, ਠੀਕ ਹੈ। ਸਰ ਨੇ ਕਿਹਾ ਵੀ ਤੁਹਾਨੂੰ ਮੰਡੇ ਤੱਕ ਸਾਰੇ ਜਿਹੜੇ ਆਰਡਰ ਪਹਿਲਾਂ ਵੀ ਹੋਏ ਸੀ, ਪਹਿਲਾਂ ਡਿਸਾਈਡ ਹੋ ਚੁੱਕੇ ਸੀ, ਜਿਹੜੀਆਂ ਚਾਰ ਸੀਟਾਂ ਡ੍ਰੌਪ ਹੋ ਗਈਆਂ, ਬਾਕੀ ਜਿਹੜੀਆਂ ਚਾਰ ਸੀਟਾਂ ਕੁਝ ਰਹਿ ਗਈਆਂ, ਉਹ ਸਰ ਕਹਿੰਦੇ ਵੀ ਮੈਂ ਉਹਨਾਂ ਨੂੰ ਮਤਲਬ ਬੜੇ ਤਰੀਕੇ ਨਾਲ ਉਹ- ਉਹਦਾ ਮਸਲਾ ਹੱਲ ਕਰਕੇ ਉਹ ਅਸੀਂ ਡ੍ਰੌਪ ਕਰ ਦਿਆਂਗੇ। ਤੇ ਬਾਕੀ ਜਿਹੜੀ ਅਸੀਂ ਜਿਹੜੀ ਕਾਲ ਆ ਗਈ, ਉਹ ਅਸੀਂ ਉਹ ਹੁਣ ਵਾਪਸ ਲਵਾਂਗੇ। ਸੋਮਵਾਰ ਅਸੀਂ ਉਹ ਬੰਦਾ ਜਾਊ- ਜਾਊਗਾ ਵੀ। ਤੇ ਅਸੀਂ ਬਾਕੀ ਜਿਹੜੇ ਸਾਡੀਆਂ ਚਿੱਠੀਆਂ ਸਾਨੂੰ ਉਹ ਜ- ਨਹੀਂ ਜਾਰੀ ਹੋਈਆਂ ਸੀ, ਉਹ ਸਰ ਕਹਿੰਦੇ ਵੀ ਕੱਲ੍ਹ ਤੱਕ ਕੱਲ੍ਹ ਤੱਕ ਜਾਰੀ ਹੋ ਜਾਣਗੀਆਂ।
ਕੱਲ੍ਹ ਇਹ ਹੋ ਗਿਆ
ਮਾਨਯੋਗ ਸਾਡੇ ਐਫ ਸੀ ਆਰ ਸਾਹਿਬ ਨੇ, ਰੈਵਨਿਊ ਮਿਨਿਸਟਰ ਸਾਹਿਬ ਨੇ ਵੀ
ਔਰ ਅੱਜ ਜਿਹੜਾ ਇਹ ਇਹ ਬਿਆਨ ਜਿਹੜਾ ਐਸੋਸੀਏਸ਼ਨ ਵੱਲੋਂ ਕੱਲ ਤਹਿਸੀਲਾਂ 'ਚ ਰੈਗੂਲਰ ਜਿੱਦਾਂ ਉਹਦਾ ਕੰਮ ਹੁੰਦਾ, ਪਬਲਿਕ ਤੱਕ ਅੱਜ ਜਿਹੜਾ ਮੈਸੇਜ ਹੈ ਅਸੀਂ ਹੁਣੇ ਪਹੁੰਚਾ ਦੇਣਾ ਮੀਡੀਆ ਰਾਹੀਂ। ਕੱਲ ਕੋਈ ਵੀ ਲੋਕਾਂ ਦੇ, ਦੇਖੋ ਲੋਕਾਂ ਦੇ ਪੈਂਡਿੰਗ ਚੀਜ਼ਾਂ ਬਹੁਤ ਪਈਆਂ ਹੁੰਦੀਆਂ, ਕਿਸੇ ਦਾ ਕੱਲ ਦਾ ਫਰਜ਼ ਕਰ ਲਓ ਬਿਆਨੇ ਦਾ ਲਾਸਟ ਡੇ ਹੈ, ਸੋ ਇਹਨਾਂ ਨੇ ਸਾਡੇ ਨਾਲ ਬੜਾ ਅੱਛਾ, ਐਸੋਸੀਏਸ਼ਨ ਹਮੇਸ਼ਾ ਸਹਿਯੋਗੀ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਸਾਡਾ ਕੋਈ ਮੈਟਰ ਆਪਣਾ ਪਰਿਵਾਰ ਹੈ, ਮੈਂ ਤਾਂ ਕਹਿੰਦਾ ਜਿੰਨਾ ਚਿਰ ਅਸੀਂ ਇਸ ਮਹਿਕਮੇ ਨੂੰ ਦੇਖਦੇ ਪਏ ਹਾਂ। ਸੋ ਮੇਰੇ ਲਿਹਾਜ਼ ਨਾਲ ਕੱਲ ਲੋਕਾਂ ਨੂੰ ਮੈਂ ਇੱਕ ਮੈਸੇਜ ਲਾ ਰਿਹਾ ਵੀ ਕੱਲ ਤਹਿਸੀਲਾਂ 'ਚ ਜਿਹੜਾ ਵਰਕਿੰਗ ਆਵਰ ਹੈ, ਉਦਾਂ ਹੀ ਹੋਊਗੇ। ਸੋ ਕਿਉਂਕਿ ਮਾਨਯੋਗ CM Bhagwant Mann ਜੀ ਦਾ ਵੀ ਇਹ ਸਾਨੂੰ ਦਿਸ਼ਾ ਨਿਰਦੇਸ਼ ਸੀਗਾ ਵੀ ਕਿਸੇ ਕੱਲ ਕੱਲ ਦੇ ਅੱਜ ਜਿਹੜਾ ਹੈਗਾ ਇਹਨਾਂ ਨੇ ਬਹਿ ਕੇ ਮੈਟਰ ਨੂੰ ਸੁਲਝਾਇਆ ਸਭ ਸੁਲਝਾਇਆ ਜਾਵੇ। ਔਰ ਮੈਂ ਮੁੱਖ ਮੰਤਰੀ ਜੀ ਵੱਲੋਂ ਅੱਜ ਜਿਹੜੀ ਮੇਰੀ ਮੀਟਿੰਗ ਇਹਨਾਂ ਨਾਲ ਕੀਤੀ ਹੈ ਔਰ ਇਹਦਾ ਬੜਾ ਅੱਛਾ ਰਿਜ਼ਲਟ ਆਇਆ। ਸੋ ਕੱਲ ਦੀ ਮੈਂ ਲੋਕਾਂ ਦੇ ਵਿੱਚ ਮੈਸੇਜ ਹੈ, ਕੱਲ ਤਹਿਸੀਲਾਂ 'ਚ ਵਰਕਿੰਗ ਉਦਾਂ ਹੀ ਹੋਏਗੀ।
ਠੀਕ ਹੈ।
ਸੋ ਪਹਿਲਾਂ ਵੀ ਪਟਵਾਰੀਆਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਸੀਗਾ ਵੀ ਅਸੀਂ ਕੰਮ ਛੱਡ ਦਾਂਗੇ ਤੇ ਕਾਫੀ ਦਿੱਕਤ ਦਾ ਸਾਹਮਣਾ ਵੀ ਕਰਨਾ ਪਿਆ ਸੀ ਪੰਜਾਬ ਸਰਕਾਰ ਨੂੰ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਤਹਿਸੀਲਦਾਰਾਂ ਦੇ ਵਿੱਚ ਆਮ ਲੋਕਾਂ ਦੇ ਬਹੁਤ ਕੰਮ ਹੁੰਦੇ ਨੇ, ਜਿਹਦੇ ਚੱਲਦਿਆਂ ਇਹ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹਨਾਂ ਦੀ ਮੰਗਾਂ ਮੰਨੀਆਂ ਗਈਆਂ ਨੇ ਤੇ ਕੱਲ੍ਹ ਕਹਿੰਦੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਜਾਵੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।